ਉਹ ਬਾਪੂ ਮਾਰ ਆਵਾਜ਼।
ਉਹ ਭਾਈ ਰੋਟੀ ਪਾ ਦੋ, ਉਹ ਢਿੱਡ 'ਚ ਚੂਹੇ ਨੱਚੀ ਜਾਂਦੇ ਨੇ। ਆ ਥਾਲੀਆਂ ਫੜਾ ਕੇ ਕੱਲੀਆਂ, ਉਹ ਥਾਲੀਆਂ ਖਾਈਏ ਹੁਣ।
ਉਹ ਜੇ ਰੋਟੀ ਨਹੀਂ ਪਾਉਣੀ ਆ, ਥਾਲੀਆਂ ਤੇ ਕੌਲੀਆਂ ਫੜ ਕੇ ਲੈ ਜਾਓ।
ਉਹ ਮੈਂ ਕੀ ਕਰਾਂ ਜੀ, ਉਹ ਬੇਬੇ ਨਹੀਂ ਰੋਟੀ ਪਾਣ ਦਿੰਦੀ, ਕਹਿੰਦੀ ਪਹਿਲਾਂ ਬਾਬੇ ਨਰਾਲੇ ਨੂੰ ਭੋਗ ਲੱਗੂ, ਫੇਰ ਰੋਟੀ ਖਾਇਓ।
ਜੈ ਨਰਾਲੇ ਬਾਬੇ ਦੀ, ਜੈ ਨਰਾਲੇ ਬਾਬੇ ਦੀ, ਜਪਨਾਮ ਜਪਨਾਮ, ਜੈ ਨਰਾਲੇ ਬਾਬੇ ਦੀ, ਜੈ ਨਰਾਲੇ ਬਾਬੇ ਦੀ, ਜਪਨਾਮ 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 ਜਪਨਾਮ।
ਹੱਛ।
ਲੈ ਦੱਸ ਹੈਂ, ਖਬਰਦਾਰ ਜੇ ਕਿਸੇ ਨੇ ਨਰਾਲੇ ਬਾਬੇ ਨੂੰ ਭੋਗ ਲਾਏ ਤੋਂ ਬਿਨਾਂ ਰੋਟੀ ਖਾਧੀ ਐ। ਜਿਵੇਂ ਬੁਰਕੀ ਪਾਉਂਗੇ ਨਾ ਅੰਦਰ, ਉਵੇਂ ਬਾਹਰ ਆਉਂਗੀ। ਹਾਂ।
ਉਹ ਬਾਪੂ, ਉਹ ਆ ਕਿਹੜਾ ਨਰਾਲਾ ਬਾਬਾ, ਉਹ ਜਿਹਦੀ ਸਾਡੇ ਨਾਲੋਂ ਸਾਡੇ ਘਰ 'ਚ ਵੱਧ ਪੁੱਛ ਆ?
ਉਹ ਪਤਾ ਨਹੀਂ ਕਿਹੜਾ ਭੈਣ ਦਾ ਗੜਾਵਾ ਜਿਹਨੇ ਚੰਗੇ ਭਲੇ ਤੀਵੀਂ ਦਾ ਦਿਮਾਗ ਖਰਾਬ ਕਰ ਰੱਖਿਆ। ਆਪ ਸਾਲਾ 37 ਪ੍ਰਕਾਰ ਦੇ ਭੋਜਨ ਖਾਵੇ, ਸਾਨੂੰ ਓਨੇ ਚਿਰ ਰੋਟੀ ਨਹੀਂ ਮਿਲਦੀ ਜਿੰਨਾ ਚਿਰ ਉਹਨੂੰ ਭੋਗ ਨਹੀਂ ਲੱਗਦਾ। ਇੱਥੇ ਸਾਰਾ ਟੱਬਰ ਜਿਉਂਦਾ ਜਾਗਦਾ ਭੁੱਖਾ ਬੈਠਾ, ਉਹਨਾਂ ਨੂੰ ਤਾਂ ਰੋਟੀ ਦੇ ਦੇ।
ਲਓ ਜੀ, ਲੱਗ ਗਿਆ ਭੋਗ, ਖਾ ਲਓ ਰੋਟੀ।
ਓਏ ਖਾ ਕੀ ਸਵਾਹ ਲਈਏ, ਪਲੇਟਾਂ ਤਾਂ ਖਾਲੀ ਪਈਆਂ, ਨਾਲੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਨੀ ਦਲਜੀਤ, ਜਾ ਪਾ ਦੇ ਇਹਨਾਂ ਨੂੰ ਰੋਟੀ, ਲਵਾਤਾ ਭੋਗ ਨਰਾਲੇ ਬਾਬੇ ਨੂੰ।
ਉਹ ਬੇਬੇ, ਉਹ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਭੋਗ ਕਿਵੇਂ ਲੱਗ ਗਿਆ।
ਤੁਹਾਨੂੰ ਅਕਲ ਦੇ ਬੁੰਨਿਓ ਬਾਬਾ ਕਿੱਥੇ ਦਿਖਦਾ? ਬਾਬਾ ਤਾਂ ਇਸ ਧਰਤੀ ਦੇ ਕਣ ਕਣ ਵਿੱਚ ਹੈ। ਪਾਪੀ ਲੋਕ ਹੋ ਤੁਸੀਂ, ਪਾਪੀ ਰੂਹਾਂ। ਉਹ ਦੇਖੋ ਕੀ ਜਾਂਦਾ ਮੇਰਾ ਨਰਾਲਾ ਬਾਬਾ।
ਓਏ ਓਏ, ਉਹ ਗਵਾਂਢੀਆਂ ਦਾ ਕੁੱਤਾ ਉਹ ਜਿਹਨੂੰ ਨਰਾਲਾ ਬਾਬਾ ਦੱਸੀ ਜਾਨੀ ਆ, ਸਾਲੀ ਬਾਬੇ ਦੀ ਬਣੀ।
ਖਬਰਦਾਰ ਜੇ ਉਹਨੂੰ ਕੁੱਤਾ ਕਿਹਾ। ਨਰਾਲਾ ਬਾਬਾ ਅੱਜ ਕੁੱਤੇ ਦੇ ਰੂਪ ਚ ਆਏ ਨੇ। ਆ ਦੇਖ ਲੈ ਕਿਵੇਂ ਪੂਛ ਹਿਲਾਉਂਦੇ ਨੇ, ਐ ਹਿਲਾਉਂਦੇ ਨੇ। ਲੈ ਗਏ ਨਾ ਰੋਟੀ ਚੱਕ ਕੇ, ਮੇਰੀ ਭਗਤੀ ਤੋਂ ਖੁਸ਼ ਹੋਏ ਨੇ। ਉਹ ਕਹਿੰਦੇ ਬੀਬੀ ਗਿਆਨ ਕੌਰੇ, ਤੂੰ ਤਾਂ ਰੂਹ ਨਾਲ ਭਗਤੀ ਕਰਦੀ ਆ, ਇਸ ਕਰਕੇ ਫਿਰ ਮੈਂ ਰੂਹ ਨਾਲੇ ਭਗਤੀ ਕੀਤੀ ਐ। ਦੇਖ ਲੈ, ਖਾ ਲਓ ਹੁਣ।
ਉਹ ਭਾਈ ਬਹੂ, ਰੋਟੀ ਤੂੰ ਲਿਆ ਪਾ ਕੇ, ਇਹਨੂੰ ਕਰੀ ਜਾਣ ਦੇ ਖੇਖਣ।
ਬਾਪੂ ਜੀ, ਇਹਨਾਂ ਦਾ ਨਾ ਇਲਾਜ ਲੂਜ ਕਰਾ ਦਿਓ, ਮੈਨੂੰ ਤਾਂ ਲੱਗਦਾ ਇਹਨਾਂ ਦੇ ਦਿਮਾਗ 'ਚ ਨਾ ਫਰਕ ਫੁਰਕ ਪੈ ਗਿਆ। ਮੈਂ ਤਾਂ ਐ ਹੈਰਾਨ, ਗਵਾਂਢੀਆਂ ਦੇ ਕੁੱਤੇ ਨੂੰ ਨਰਾਲਾ ਬਾਬਾ ਦੱਸੀ ਜਾਂਦੀ ਆ।
ਉਹ ਭਾਈ ਬਹੂ, ਮੈਂ ਇਹਦਾ ਇਲਾਜ ਕੀ ਕਰਾਣਾ, ਇਹਦਾ ਇਲਾਜ ਤਾਂ ਰੱਬੇ ਕਰੂ ਹੁਣ।
ਬੇਬੇ ਜੀ, ਤੁਹਾਨੂੰ ਵੀ ਪਾ ਦਾਂ?
ਉਹ ਭਾਈ, ਇਹਨੂੰ ਗੇਟ ਤੇ ਪਾਇਆ ਹੁਣ।
ਹੇ ਮੇਰੇ ਨਰਾਲਾ ਬਾਬਾ ਜੀ, ਦਿਖਾ ਦੇ ਆਪਣਾ ਚਮਤਕਾਰ। ਇਸ ਪਾਪੀ ਬੰਦੇ ਨੂੰ ਨਾ ਪਤਾ ਲੱਗ ਜੇ ਬਈ ਤੁਹਾਡੇ 'ਚ ਕਿੰਨੀ ਸ਼ਕਤੀ ਆ। ਜਦੋਂ ਇਹਦਾ ਸੁੱਤੇ ਪਏ ਦਾ ਮੰਜਾ ਮਾਰਿਆ ਨਾ ਮੂਧਾ, ਇਹਨੂੰ ਤਾਂ ਫੇਰ ਅਕਲ ਆਉਣੀ ਆ ਵੀ ਬਾਬਿਆਂ ਨੂੰ ਕਿਵੇਂ ਮਾੜਾ ਬੋਲੀਦਾ। ਕਰ ਲਓ ਮਖੌਲ ਜਿੰਨੇ ਕਰਨੇ ਆ। ਜਿੱਦਣ ਸੁੱਤੇ ਪਏ ਦਾ ਚੱਕ ਕੇ ਮੰਜਾ ਮੂਧਾ ਨਾ ਪੁੱਠਾ ਮਾਰਤਾ, ਫੇਰ ਮੇਰੇ ਨਰਾਲੇ ਬਾਬੇ ਤੋਂ ਮਾਫੀਆਂ ਮੰਗੂਗੇ।
ਓ ਬੇਬੇ, ਉਹ ਤੂੰ ਆਪਣੇ ਬਾਬੇ ਨੂੰ ਨਾ ਆ ਬਾਪੂ ਤੋਂ ਬਚਾ ਕੇ ਰੱਖੀ, ਕਈ ਦਿਨ ਹੋ ਗਏ ਖੁੰਡੇ ਨੂੰ ਤੇਲ ਲਾਉਂਦੇ ਨੂੰ।
ਚੁੱਪ ਕਰ ਵੇ, ਐ ਨਹੀਂ ਬੋਲੀਦਾ ਹੁੰਦਾ ਬਾਬਿਆਂ ਨੂੰ।
ਬਾਬੇ ਬੂਬੇ ਨੂੰ ਸਾਲੇ ਨੇ ਕਹਾ ਪਹਾੜ ਤੇ ਤਪੱਸਿਆ ਕਰੀ ਆ। ਸਾਈਕਲ ਚੋਰੀ ਕਰਦਾ ਫੜਿਆ ਗਿਆ, ਪਹਿਲਾਂ ਕੁੱਟਿਆ ਲੋਕਾਂ ਨੇ, ਥਾਣੇ ਦੇਤਾ, ਥਾਣੇ 'ਚ ਕੇਸ ਬਣ ਗਿਆ, ਜੇਲ੍ਹ ਭੇਜਤਾ। ਹਾਂ, ਹੁਣ ਬਾਹਰ ਆ ਕੇ ਬਾਬਾ ਬਣ ਗਿਆ। ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਇਹਦਾ ਨਾਮ ਗਿਆਨ ਕੌਰ ਕਿਹਨੇ ਰੱਖਤਾ, ਸ਼ਿੱਕੂ ਦਾ ਗਿਆਨ ਨਹੀਂ ਹੈਗਾ ਇਹਨੂੰ।
ਓ ਬਾਪੂ ਲੈ ਵੀ, ਤੇਰੇ ਨਾਂ ਦੀ ਤਾਂ ਕਰਤੀ ਬੇਬੇ ਨੇ ਅਰਦਾਸ, ਤੂੰ ਹੋ ਜਾ ਤਕੜਾ, ਤੇਰਾ ਤਾਂ ਮੰਜਾ ਮੂਧਾ ਮਾਰਤਾ ਨਰਾਲੇ ਬਾਬੇ ਨੇ।
ਵੇ ਬਹੁਤਾ ਨਾ ਬੋਲ, ਨਾਲੇ ਬਾਬਿਆਂ ਦੀਆਂ ਗੱਲਾਂ ਤੇ ਹੱਸੀਦਾ ਨਹੀਂ ਹੁੰਦਾ। ਤੈਨੂੰ ਪਤਾ ਨਹੀਂ ਬਾਬਿਆਂ 'ਚ ਕਿੰਨੀ ਪਾਵਰ ਹੈ।
ਲੈ ਫੇਰ ਲੱਗ ਗਈ।
ਹੇ ਮੇਰੇ ਨਰਾਲੇ ਬਾਬੇ, ਇਹ ਚੌਰੇ ਨੂੰ ਨਾ ਜ਼ਰੂਰ ਕਰਾਮਾਤ ਦਿਖਾ ਦੇ, ਤਾਂ ਕਿ ਇਹਨੂੰ ਪਤਾ ਲੱਗ ਜਵੇ ਵੀ ਤੇਰੇ 'ਚ ਪਾਵਰ ਕਿੰਨੀ ਹੈ।
ਓ ਬੇਬੇ, ਉਹ ਰੋਟੀ ਪਾ ਦੇ ਸਾਨੂੰ, ਨਾਲੇ ਤੂੰ ਖਾ ਲੈ, ਸਾਡੀ ਆਪਦੀ ਰੋਟੀ ਦਾ ਸਿਆਪਾ ਛੜਿਆ ਪਿਆ। ਜਾ ਵਗ ਜਾ।
ਜਪਨਾਮ ਜਪਨਾਮ। ਹੇ ਨਰਾਲੇ ਬਾਬੇ, ਇਹਨਾਂ ਦੀ ਸੋਚ ਛੋਟੀ ਹੈ, ਇਹਨਾਂ ਦੀ ਮੱਤ ਛੋਟੀ ਹੈ, ਇਹਨਾਂ ਨੂੰ ਮਾਫ ਕਰ ਦੇ, ਇਹ ਮੇਰੇ ਜਵਾਕ ਨੇ। ਤੇ ਆਹ ਚੌਰੇ ਨੂੰ ਭਾਵੇਂ ਹੁਣੇ ਹੀ ਚੱਕ ਲੈ।
ਨੀ ਗਿਆਨ ਕੁਰੇ, ਕੀ ਦੱਸਾਂ ਭੈਣੇ, ਮੈਂ ਤਾਂ ਕੁੜੀ ਕੰਨੀ ਇੰਨੀ ਦੁਖੀ ਆ ਨਾ। 25 ਮੁੰਡੇ ਦੇਖ ਲਏ ਭੈਣੇ, ਗੱਲ ਵੀ ਜਮਾਂ ਬਣ ਜਾਂਦੀ ਐ, ਪਤਾ ਨਹੀਂ ਸਿਰੇ ਤੇ ਆ ਕੇ ਕੀ ਹੋ ਜਾਂਦਾ, ਬਣ ਕੇ ਗੱਲ ਬਸ ਉੱਥੇ ਹੀ ਠੱਪ ਹੋ ਜਾਂਦੀ ਐ। ਪਤਾ ਨਹੀਂ ਇਹਦੇ ਕਰਮ ਕਹੇ ਜੇ ਨੇ।
ਨੀ ਭੈਣੇ, ਮੈਂ ਤੈਨੂੰ ਉਦਣ ਦੱਸਿਆ ਤਾਂ ਸੀਗਾ, ਜੇ ਕੁੜੀ ਦਾ ਰਿਸ਼ਤਾ ਨਹੀਂ ਹੁੰਦਾ ਤੂੰ ਨਰਾਲੇ ਬਾਬੇ ਦੀ ਚੌਂਕੀ ਭਰ, ਰਿਸ਼ਤਾ ਤਾਂ 5 ਮਿੰਟਾਂ 'ਚ ਹੋ ਜਾਣਾ, ਉਹ ਵੀ ਚੜ੍ਹਦਾ ਚੜ੍ਹੇਂਦਾ। ਜੇ ਬਾਬੇ ਦੇ ਮਨ ਮਿਹਰ ਪੈ ਗਈ, ਕੀ ਪਤਾ ਬਾਬਾ ਹੀ ਰੱਖ ਲਵੇ।
ਸੱਚੀ ਭੈਣੇ?
ਜੇ ਬਾਬੇ ਨਰਾਲੇ ਦੀ ਗੱਲ ਬਣ ਜੇ ਫਿਰ ਏਦੋਂ ਵਧੀਆ ਕੀ ਹੈ? ਉਹਦੀ ਤਾਂ ਇੰਨੀ ਚੜ੍ਹਾਈ ਹੈਗੀ।
ਲੈ ਬਾਬੇ ਨੇ ਤਾਂ 25 ਕੁੜੀਆਂ ਦਾ ਭਲਾ ਕੀਤਾ। ਆਹਾ ਆਪਣੇ ਗੁਆਂਢੀਆਂ ਦੀ ਕੁੜੀ ਨਹੀਂ, 3 ਵਾਰ ਭੱਜ ਗਈ। ਮੈਂ ਬਾਬੇ ਦੇ ਲੈ ਕੇ ਗਈ, ਮੈਂ ਬਾਬੇ ਨਾਲ ਸੈਟਿੰਗ ਕਰਵਾਤੀ। ਬਸ ਹੁਣ ਤਾਂ ਜਪਨਾਮ ਜਪਨਾਮ ਕਰਦੀ ਫਿਰਦੀ ਐ। ਲੈ ਮਜਾਲ ਐ ਵੀ ਟਸ ਤੋਂ ਮਸ ਹੋ ਜਵੇ। ਨੀ ਨਾਲੇ ਖਾਣ ਨੂੰ ਖੁੱਲਾ, ਨੀ ਪੀਣ ਨੂੰ ਖੁੱਲਾ, ਨਾਲੇ ਪਾਣ ਨੂੰ ਖੁੱਲਾ, ਖਰਚੇ ਦੀ ਫਿਕਰ ਨਾ ਵਾਸਤਾ। ਭੈਣੇ ਤੈਨੂੰ ਕੀ ਦੱਸਾਂ, ਮੈਂ ਤਾਂ ਘਰ ਦਾ ਮੋਹ ਹੀ ਤਿਆਗਤਾ, ਫੁੱਲ ਐਸ਼ਾਂ ਕਰਦੀ ਆਂ। ਜਿੱਦਣ ਦੀ ਮੈਂ ਜਾਣ ਲੱਗੀ ਆਂ, ਮੈਂ ਤਾਂ ਬੰਦੇ ਦਾ ਤਿਆਗ ਹੀ ਕਰਤਾ।
ਅੱਛਾ,
ਬਸ ਬਾਬਾ ਹੀ ਬਾਬਾ, ਬੰਦੇ ਦਾ ਤਾਂ ਮੋਹ ਰਹਿੰਦਾ ਹੀ ਨਹੀਂ, ਬਾਬੇ ਦਾ ਮੋਹ ਰਹਿ ਜਾਂਦਾ।
ਅੱਛਾ,
ਹੋਰ ਮੈਂ ਤਾਂ ਤੇਰੇ ਦਿਓਰ ਨੂੰ ਬੁਲਾਉਣਾ ਹੀ ਛੱਡਤਾ। ਬੰਦੇ ਦਾ ਤਾਂ ਮੋਹ ਤਿਆਗ ਤਿਆਗ ਹੀ ਦਿੱਤਾ ਮੈਂ, ਕੱਲਾ ਬਾਬੇ ਦਾ ਹੀ ਮੋਹ ਰਹਿ ਗਿਆ। ਹੁਣ ਤਾਂ ਸੁੱਖ ਨਾਲ ਨਿਰਾਲਾ ਬਾਬਾ ਜਪਨਾਮ ਜਪਨਾਮ।
ਫਿਰ ਤਾਂ ਠੀਕ ਹੈ ਭੈਣੇ। ਮੈਂ ਐਂ ਕਰਦੀ ਆਂ, ਮੈਂ ਆਪਦੀ ਰੀਟੋ ਨੂੰ ਨਾ ਪਰਸੋਂ ਹੀ ਲੈ ਕੇ ਜਾਂਦੀ ਆਂ।
ਨੀ ਕੱਲੀ ਨਾ ਜਾਈ, ਮੈਂ ਜਾਊਂ ਨਾਲ, ਮੇਰੀ ਬਾਬੇ ਨਾਲ ਸਿੱਧੀ ਜਾਣ ਪਛਾਣ ਐ।
ਸੱਚੀ ਚਾਚੀ ਜੀ? ਵੈਸੇ ਨਾਂ ਤਾਂ ਮੈਂ ਵੀ ਬੜਾ ਸੁਣਿਆ ਬਾਬਾ ਜੀ ਦਾ।
ਪੁੱਤ ਤੂੰ ਤਾਂ ਹਜੇ ਨਾ ਹੀ ਸੁਣਿਆ, ਕਾਰਨਾਮੇ ਨਹੀਂ ਦੇਖੇ। ਮੈਂ ਤਾਂ ਕਾਰਨਾਮੇ ਵੀ ਦੇਖੇ ਹੋਏ ਨੇ।
ਬੀਬੀ, ਮੈਨੂੰ ਨਾ ਤੂੰ ਅੱਜ ਹੀ ਛੱਡਿਆ ਜਾ ਕੇ ਉੱਥੇ।
ਨਹੀਂ ਪੁੱਤ, ਤੇਰੀ ਚਾਚੀ ਨੂੰ ਨਾਲ ਲੈ ਕੇ ਚੱਲਾਂਗੇ। ਇਹਦੀ ਤਾਂ ਇੰਨੀ ਬਾਬੇ ਨਾਲ ਜਾਣ ਪਛਾਣ ਹੈ, ਸਿੱਧੀ ਗੱਲ ਹੈ ਇਹਦੀ। ਇਹ ਤੇਰੀ ਆਪੀ ਸੈਟਿੰਗ ਕਰਾਊਗੀ, ਆਪਣੀ ਤਾਂ ਸੁਣਨੀ ਨਹੀਂ ਉਹਨੇ।
ਠੀਕ ਹੈ ਬੀਬੀ, ਜਿਵੇਂ ਤੈਨੂੰ ਸਹੀ ਲੱਗੇ। ਚਾਚੀ, ਫਿਰ ਕਦੋਂ ਚੱਲਾਂਗੇ ਆਪਾਂ ਬਾਬੇ ਕੋਲੇ? ਚੰਗਾ ਚਾਚੀ ਫਿਰ ਹੈਂ, ਪਰਸੋਂ ਨੂੰ ਚੱਲਾਂਗੇ।
ਚੰਗਾ, ਜੈ ਬਾਬੇ ਦੀ। ਜਪਨਾਮ ਜਪਨਾਮ।
ਜਪਨਾਮ। ਚੰਗਾ ਚਾਚੀ।
ਚੰਗਾ, ਗਿਆਨ ਕੁਰੇ ਜ਼ਰੂਰ ਲੈ ਕੇ ਜਾਈ।
ਲੈ ਦੱਸ, ਮੈਂ ਤਾਂ ਇੰਨੀਆਂ ਦੇ ਬੇੜੇ ਪਾਰ ਕਰਾਤੇ, ਤੇਰਾ ਨਾ ਕਰਵਾਉਂਗੀ?
ਚੱਲ ਚੰਗਾ।
ਹਾਏ ਚਾਚੀ, ਮੇਰਾ ਵੀ ਬੇੜਾ ਪਾਰ ਕਰਾ ਦੀ ਹੈ, ਕਰਾ ਦੇ ਬਾਬੇ ਨਾਲ ਮੇਰੀ ਗੱਲ।
ਨੀ ਕਰਵਾ ਦਊਂਗੀ।
ਨੀ ਤੂੰ ਆ ਜਾ, ਕਹਿ ਤਾਂ ਦਿੱਤਾ ਇਹਨੇ।
ਲੈ ਕੋਈ ਸਿਫਾਰਸ਼ ਵਾ, ਮੈਂ ਤਾਂ ਲੋਕਾਂ ਦੀਆਂ ਕੁੜੀਆਂ ਉੱਥੇ ਸੈੱਟ ਕਰਵਾਤੀਆਂ, ਤੂੰ ਤਾਂ ਫੇਰ ਮੇਰੀ ਆਪਣੀ ਆ।
ਤੇਰੀ ਸਿੱਧੀ ਆ ਨਾ ਬਾਬੇ ਨਾਲ ਜਮਾ।
ਚੰਗਾ ਫਿਰ।
ਨੀ ਚੱਲ ਆ ਜਾ ਨੀ।
ਜਪਨਾਮ। ਨਰਾਲੇ ਬਾਬੇ ਦੀਆਂ ਤਾਂ ਨਰਾਲਾ ਬਾਬਾ ਹੀ ਜਾਣੇ।
ਹੋ ਗਈ ਜੀ ਤਿਆਰ?
ਹਾਂ, ਹੋ ਗਿਆ।
ਧਿਆਨ ਨਾਲ ਜਾਇਓ, ਪਹੁੰਚ ਕੇ ਫੋਨ ਕਰ ਦਿਓ।
ਠੀਕ ਆ।
ਮੇਰਾ ਨਾ ਧਿਆਨ ਫਿਰ ਤੁਹਾਡੇ 'ਚ ਹੀ ਰਹਿੰਦਾ।
ਓਏ ਕੀ ਗੱਲ, ਅੱਜ ਕੱਲ ਮੇਰਾ ਬਾਹਲੀ ਫਿਕਰ ਕਰਨ ਲੱਗ ਗਈ। ਓਏ ਸੁੱਖ ਆ?
ਤੁਹਾਡਾ ਮੋਹ ਹੀ ਇੰਨਾ ਆਉਂਦਾ, ਮੈਂ ਕੀ ਕਰਾਂ?
ਅੱਛਾ ਜੀ, ਚਲੋ ਕੋਈ ਤਾਂ ਹੈ ਜੋ ਮੇਰਾ ਫਿਕਰ ਕਰਦਾ।
ਫਿਕਰ ਕਿਉਂ ਨਹੀਂ ਹੋਊਗੀ, ਤੁਹਾਡੇ ਬਿਨਾਂ ਹੋਰ ਕੌਣ ਆ ਮੇਰਾ?
ਦਲਜੀਤ, ਮੈਨੂੰ ਲੱਗਦਾ ਅੱਜ ਤੂੰ ਮੈਨੂੰ ਕੰਮ ਤੇ ਨਹੀਂ ਜਾਣ ਦੇਣਾ।
ਮੈਂ ਕਿਹੜਾ ਰੋਕਿਆ ਜੀ, ਤੁਸੀਂ ਜਾਣਾ ਜਾਓ, ਮੈਂ ਨਾ ਬੇਬੇ ਨਾਲ ਕੰਮ ਕਰਾਦਾ ਜਾ ਕੇ।
ਓਏ ਖੜ ਜਾ, ਬੇਬੇ ਨੇ ਤਾਂ ਨਰਾਲੇ ਬਾਬੇ ਦੀ ਚੌਂਕੀ ਭਰਨ ਜਾਣਾ ਤੇ ਬਾਪੂ ਨੇ ਖੇਤ ਚਲੇ ਜਾਣਾ, ਤੇ ਆਪਾਂ ਦੋਵੇਂ ਫਿਰ ਘਰੇ ਇਕੱਲੇ ਹੀ ਐ।
ਤੁਸੀਂ ਨਾ ਸ਼ੈਤਾਨ ਹੁੰਦੇ ਜਾਂਦੇ ਹੋ। ਆਈ ਮੰਮੀ ਜੀ, ਬਣਾਉਣੀ ਆ। ਦੇਖ ਲਓ ਹੁਣ ਪੈ ਗਈ ਆਵਾਜ਼, ਜਾਣ ਦਿਓ ਹੁਣ ਮੈਨੂੰ, ਕੜਾਹ ਬਣਾਦਾ ਮੈਂ ਜਾ ਕੇ ਬਾਬੇ ਨਰਾਲੇ ਵਾਸਤੇ।
ਓਏ ਖੜ ਜਾ, ਉਹ ਕੜਾਹ ਨੂੰ ਕੀ ਹੋਇਆ ਯਾਰ, ਬਣਾ ਦੀ ਕੜਾਹ।
ਦੇਖ ਲਓ ਨਰਾਲੇ ਬਾਬੇ ਦਾ ਕੜਾਹ, ਪਾਪ ਲੱਗੂ ਤੁਹਾਨੂੰ।
ਉਹ ਮੇਰਾ ਸਾਲਾ ਨਰਾਲਾ ਬਾਬਾ ਨਾ, ਇਹ ਪਤਾ ਨਹੀਂ ਕਿਵੇਂ ਸਾਲਾ ਸਾਡੀ ਬੁੜੀ ਤੇ ਅਸਰ ਕਰ ਗਿਆ। ਕਦੇ ਕੁੱਤੇ ਦੇ ਰੂਪ ਚ ਆਉਂਦਾ, ਕਦੇ ਸਾਲਾ ਬਿੱਲੇ ਦੇ ਰੂਪ ਚ ਆ ਜਾਂਦਾ, ਕਦੇ ਕੜਾਹ ਖਾਣ ਆ ਜਾਂਦਾ। ਇੱਥੇ ਰੋਟੀ ਨਹੀਂ ਮਿਲਦੀ ਸਾਲੇ ਬਾਬੇ ਦੇ। ਉਹ ਬੇਬੇ।